ਆਹ ਵਾਈ ਗੁਰਜੀ ਬਾਗਲ ਸਾਹਿਬ ਸਾਡੇ ਇਲਾਕੇ ਦੇ ਤੁਹਾਨੂੰ ਆਿਆਂ ਨੂੰ ਜੀ ਆਇਆਂ ਜਿੱਥੇ ਤੁਸੀਂ ਔਖੀ ਘੜੀ ਟਾਈਮ ਕੱਢ ਕੇ ਸਾਡੇ ਵਿੱਚ ਸਰកਤ ਕੀਤੀ ਆ ਸਾਡੇ ਇਲਾਕੇ ਦੀ ਮੇਨ ਮਸਲਾ ਅਸੀਂ ਥਰੂ ਚੈਨਲ ਆ ਵੀ ਬੇਨਤੀ ਕਰ ਚੁੱਕੇ ਆ ਔਰ ਅਸੀਂ ਸਾਡੀ ਮੇਨ ਮਸਲਾ ਜਿਹੜਾ ਅੰਗਰੇਜ਼ਾਂ ਵਾਲਾ ਪੁਲ ਵਾ 1912 ਵਿੱਚ ਹੋਣ ਚ ਆਇਆ ਉਦੋਂ ਹੈਡ ਕੋਈ ਨਹੀਂ ਸੀ ਹੁੰਦਾ ਬੰਨ ਕੋਈ ਨਹੀਂ ਹੁੰਦਾ ਉਹ ਉੱਡੀਆਂ ਕੈਂਚੀਆਂ ਥੱਲੇ ਨੂੰ ਜਿਹਦੀ ਵਜ੍ਹਾ ਨਾਲ ਇਹ ਤਿੰਨ ਜਿਹੜੇ ਸਾਡੇ ਪੁਲ ਵਾ ਉਹ ਤਿੰਨੇ ਹੀ ਸਾਨੂੰ ਮਾਰ-ਮਾਰਦੇ ਇੱਕ ਅੰਗਰੇਜ਼ਾਂ ਵਾਲਾ ਪੁਲ ਤੁਸੀਂ ਹੁਣ ਖੜੋ ਕੇ ਵੇਖ ਸਕਦੇ ਜਿਹੜਾ ਤੁਹਾਡੇ ਹੱਥਾਂ ਦਾ ਬਣਿਆ ਹੋਇਆ ਪੁਲ ਜਿਹੜਾ ਤੁਸੀਂ ਬਣਾਇਆ ਉਹਦਾ ਪਾਣੀ 3 ਫੁੱਟ ਨੀਵਾ ਇਹਦਾ 3 ਫੁੱਟ ਉੱਚਾ ਕਿਉਂਕਿ ਇਹਦੇ 1.5-1.5 ਫੁੱਟ ਚੌੜੇ ਗਾਡਰ ਲੱਗੇ ਆ ਰੇਲਵੇ ਪੁਲ ਦੇ ਰੇਲਵੇ ਪੁਲ ਦੇ ਉਹ ਰੇਲਵੇ ਪੁਲ ਦੇ ਵਿੱਚ ਬੂਟੀ ਜਾਂ ਇਦਣੋ ਜਿੰਨੇ ਵੀ ਦਰਖਤ ਉੱਪਰੋਂ ਪੁੱਟ ਕੇ ਆਉਂਦੇ ਉਹ ਅੜ ਜਾਂਦੇ ਆ ਅਸੀਂ ਅੱਜ ਤੋਂ 5-7 ਦਿਨ ਤੋਂ ਥਰੂ ਚੰਦਰਾ ਤੁਸੀਂ ਦੇਖ ਸਕਦੇ ਆਪ ਦੇ ਇਲਾਕੇ ਦੇ ਲੋਕ ਤੇ ਕੁਝ ਐਨਡੀਐਨੀਆਂ ਦੀਆਂ ਟੀਮਾਂ ਲਾ ਕੇ ਕੋ ਡੀਜੀ ਸਾਹਿਬ ਨੇ ਮਤ ਦਿੱਤੀ ਕੋ ਹਲਕਾ ਨਿਆਰਨ ਮਤ ਦਿੱਤੀ ਉਹੀ ਕਢਾ ਰਹੇ ਆ ਸੋ ਅਸੀਂ ਤੁਹਾਨੂੰ ਕਹਿੰਦੇ ਇੱਕ ਤਾਂ ਸਾਡੇ ਉਹਦਾ ਪੁਲ ਦਾ ਕੋਈ ਸੈਂਟਰ ਤੇ ਦਬਾਅ ਪਾ ਕੇ ਜਾਂ ਤਰਲਾ ਮਾਰ ਕੇ ਜਿਵੇਂ ਵੀ ਜੰਗ ਕੈਂਤੀਆਂ ਪਾ ਗਰਾਈਆਂ ਜਾਂ ਜਾਂ ਨਵਾਂ ਬਣਾਇਆ ਜਾਂ ਨੰਬਰ 1 ਦੂਸਰੀ ਇਹ ਜੋ ਮਿੱਟੀ ਜਿੱਦਾਂ ਵੀ ਕਢਾਈ ਜਾਵੇ ਜੇ ਇਲਾਕੇ ਦੇ ਲੋਕਾਂ ਦੀ ਮਤ ਕਰਨੀ ਪਹਿਲ ਦੇ ਆਧਾਰ ਤੇ ਇਹ ਆ ਜੀ ਕਿਉਂਕਿ ਦਰਿਆ ਸਾਡੇ ਪਿੰਡਾਂ ਵਿੱਚ ਜਿਹੜੀ ਬਹੇਤਾ ਨਗੀ ਇਹ ਮਿੱਟੀ ਹੈ ਬੰਨਾਂ ਤੇ ਅਸੀਂ ਪਾਉਨੇ ਆ ਹੁਣ ਵੀ ਸਾਡ ਰੋਕੂ ਇੱਕ ਕਮਿਊਨਿਟੀ ਅਸੀਂ ਬਣਾਏ ਆ ਅਸੀਂ ਲਗਭਗ 20 21 ਕਿਲੋਮੀਟਰ ਦੇ ਏਰੀਏ ਵਿੱਚ ਆਪ ਦੇ ਕਿਰਾਏ ਤੇ ਲਾ ਕੇ ਟਿਪਪਰ ਟਰਾਲੀਆਂ ਲਾ ਕੇ ਕੱਢਦੇ ਆਂ ਉਹਦੇ ਵਿੱਚ ਸਾਡੀ ਜਿੰਨੀ ਕੁ ਤੁਸੀਂ ਵੱਧ ਤੋਂ ਵੱਧ ਹੁਣ ਮਾਇਆ ਦੀ ਮਦਦ ਕਰ ਸਕਦੇ ਤੇਲ ਦੀ ਮਦਦ ਕਰ ਸਕਦੇ ਤੁਹਾਨੂੰ ਪਹਿਲ ਦੇ ਆਧਾਰ ਤੇ ਇੱਕ ਤੋਂ ਕਰਕੇ ਜਾਣੀ ਚਾਹੀਦੀ ਕਿਉਂਕਿ ਮਾਇਆ ਨੇ ਹੀ ਕੰਮ ਹੁੰਦੇ ਆ ਇਹਦੇ ਦੋ ਲਾਜ ਇੱਕ ਤਾਂ ਲਾਜ ਜਿਹੜਾ ਸਰਕਾਰ ਹੀ ਕਰ ਸਕਦੀ ਹੈ ਤੇ ਆਪਾਂ ਨੂੰ ਸਾਲ ਦੇ ਚਾਲ ਦੇ ਉਹਦੇ ਬਾਅਦ ਬਣਾ ਦਿੰਦੇ ਠੀਕ ਹੈ ਕਿਉਂਕਿ ਆ ਸਾਰੇ ਬੰਦ ਦੱਸਾਂ ਕੀ ਹੈ ਹੁਣ ਨਵੀਂ ਟੈਕਨੋਲੋਜੀ ਆ ਗਈ ਹੈ ਜਿਹਦੇ ਨਾਲ ਇੱਕ ਸੌਖਾ ਕੰਕਰੀਟ ਕਰਦੇ ਵੱਡੇ ਜਿਵੇਂ ਡੈਮ ਕੰਕਰੀਟ ਕਰਦੇ ਆਪਣਾ Rajasthan ਕਨਾਲ ਕੀਤਾ ਹੈ ਜੁੜਿਆ ਕੀਤਾ ਆ ਉੱਚੀ ਕਰਕੇ ਕੰਕਰੀਟ ਕਰਦੇ ਉਹ ਟੈਕਨੋਲੋਜੀ ਮੈਨੂੰ ਪਤਾ ਕਿੱਥੇ ਹੈ ਉਹ ਲਿਆ ਕਿ ਮੈਂ ਤਾਂ ਮੇਰੇ ਧੂਪ ਪ੍ਰਾਇਟੀਆਂ ਮਾਤਾ ਵਾਲੀ ਇੱਕ ਇੱਕ ਬੂੰਦ ਗੰਦਾ ਪਾਣੀ ਮੈਂ ਪੰਜਾਬ ਦਾ ਦਰਿਆਵਾਂ ਚ ਪਾ ਦਿਆਂ। ਹਾਂਜੀ ਮੇਰੀ ਮਾਤਾ ਜੀ ਨੂੰ ਕੈਂਸਰ ਤੇ ਇਸ ਪਾਣੀ ਤੋਂ ਹੋਇਆ। ਤੇ ਇੱਕ ਤਾਂ ਇੱਕ ਸਾਰੇ ਬੰਦ ਕੰਕਰੀਟ ਦੇ ਬਣਾਉਣੇ ਆ। 7-8000 ਕਰੋੜ ਲੱਗਣਾ। ਕੋਈ ਪ੍ਰੋਬਲਮ ਨਹੀਂ। ਕਿਉਂਕਿ ਆਹ ਬਿਮਾਰੀ ਮੈਂ ਦੇਖਿਆ ਹੱਕੇ ਘਾ ਦੂਜੇ 30 ਸਾਲ ਐਡਾ ਜਿਆਦਾ ਨੁਕਸਾਨ ਹੁੰਦਾ ਹੈ ਕਿ ਤੁਸੀਂ ਤੁਸੀਂ ਦੇਖੋ ਪਰਿਵਾਰਾਂ ਦੇ ਪਰਿਵਾਰ ਰੋੜ ਜਾਂਦੇ। ਸੋ ਇਮੀਡੀਏਟਲੀ ਤਾਂ ਉਹ ਜਿਹੜਾ ਹੈਗਾ ਐਂ ਕਰਦੇ ਆ ਇਹਦੇ ਬਾਅਦ ਜਿਹੜਾ ਤੁਸੀਂ ਕਰਨ ਮਿੱਟੀ ਚੋਂ ਪਾਣੀ ਥੱਲੇ ਚਲਾ ਜਾਂਦਾ ਜੇ ਬੰਦ ਰੋਕੀ ਲੱਗਦੇ ਚੌਣ ਮੈਂ ਆ ਜੂਗਾ ਇੱਥੇ ਤੇ ਆਪਾਂ ਅੱਗੇ ਲਾ ਕੇ ਕਿਹਨਾਂ ਚੱਕ ਦਾਂਗੇ ਬੰਨ ਪੱਕੀ ਦੇਖੀ ਜੋ ਕੋਈ ਸਰਕਾਰ ਕੀ ਕਰਦੀ ਹੈ ਮੇਰੇ ਦੇ ਕਰਨਗੇ ਪਰਚਾ ਨਾ ਉਹ ਹੁਣ ਕੀ ਕਰਾਂਗੇ ਬਾਕੀ ਜਿਹੜਾ ਹੈਗਾ ਹੁਣ ਤੁਹਾਨੂੰ ਜੇ ਇਸ ਚੀਜ਼ ਦੀ ਮਦਦ ਹੈ ਇੱਕ ਤਾਂ ਮੈਂ ਪੈਸੇ ਦੇ ਰਿਹਾ ਹਾਂ ਲਓ ਜੀ ਲਓ ਇੱਕ ਡੀਜ਼ਲ ਕਿੰਨਾ ਚਾਹੀਦਾ ਤੁਹਾਨੂੰ ਦਿੱਖਿਆ ਜਿੰਨੀ ਵਾਰ ਤੋਂ ਵੱਧ ਵੀ ਮਤਲਬ ਕਰ ਸਕਦੇ ਵੱਡੀ ਸਾਡਾ ਦੇ ਪੰਡਾਰ ਖੁਦਾ ਇਹ ਨੂੰ ਦੱਸੋ ਸਾਡੇ ਸਾਹਿਬ ਜੀ ਮੇਰੀ ਸਿਰ ਇੱਕ ਚੁੰਡਾ ਸਾਨੂੰ ਮਾਇਆ ਦੀ ਜਰੂਰਤ ਆ ਜੀ ਇਹਨਾਂ ਬੇਨਤੀ ਦੱਸੋ ਸਾਹਿਬ ਇਹਨਾਂ ਨੂੰ ਸੁਣੋ ਜੀ ਸਾਨੂੰ ਮਾਇਆ ਦੀ ਜਰੂਰਤ ਆ ਜੀ ਇਹਨਾਂ ਬੇਨਤੀ ਸਾਡੀਆਂ ਜੀ ਸੀ ਵੀ ਬਾ ਤੇ ਟਰਾਲੀਆਂ ਲੱਗੀਆਂ ਹੋਈਆਂ ਪੈਸਾ ਨੇ ਹੁਣ ਡੀਜ਼ਲ ਕਿੰਨਾ ਚਾਹੀਦਾ ਡੀਜ਼ਲ ਕਿੰਨਾ ਚਾਹੀਦਾ ਡੀਜ਼ਲ ਭੇਜ ਦਿਓ ਇੱਥੇ ਰੋਜ਼ ਹੀ ਕੰਮ ਚੱਲਦਾ ਦੋ ਕਿੰਨੇ ਚਾਹੀਦੇ ਦੋ ਤਿੰਨ ਡਰਮ ਤੇ ਅਸੀਂ ਰੋਜ਼ ਹੀ ਲਾਉਣੇ ਤੁਸੀਂ ਦੇਖ ਲਓ ਕਿੰਨੇ ਦੇ ਦਿੰਦੇ ਅਸੀਂ ਜਾਂਦੇ ਕੋਈ 2000 ਲੀਟਰ ਘਟੋ ਘਟ ਡੀਜ਼ਲ ਸੰਭੂ ਦਿਓ ਤੁਸੀਂ ਐਂ ਕਰਦੇ ਆ ਤੁਹਾਨੂੰ 3000 ਲੀਟਰ ਮਰ ਡੀਜ਼ਲ ਭੇਜ ਦੇਣਾ ਬਾਈ ਸੋਹਣੇ ਹਾਏ ਹਾਏ ਸ੍ਰੀਆ ਕੋ ਖਿੱਤਰ ਤੁਹਾਨੂੰ ਡਿਲੀਵਰ ਕਰ ਦੂਗਾ ਠੀਕ ਹੈ ਜੀ ਇਹਦੇ ਕੋਲ ਮੈਂ ਡੀਜ਼ਲ ਦੇ ਦੂਆ ਤੇ ਇਹਨਾਂ ਨੂੰ ਪੇਪਰ ਠੀਕ ਹੈ ਜੇ ਹੋਰ ਵੀ ਕੁਝ ਹੀ ਲੋ ਮੈਨੂੰ ਦੱਸ ਬਹੁਤ ਬਹੁਤ ਧੰਨਵਾਦ